ਗੁਰੂ ਮਹਾਰਾਜ ਕਹਿੰਦੇ ਨੇ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਸਤਿਗੁਰੂ ਦੇ ਮਨ ਵਿੱਚ ਉਹ ਸਿੱਖ ਚੰਗਾ ਲੱਗਦਾ ਹੈ ਜੋ ਪਿਆਰੇ ਪ੍ਰਭੂ ਨੂੰ ਹਰ ਦਮ ਯਾਦ ਕਰਦਾ ਹੈ। ਹਰ ਦਮ, ਹਰ ਦਮ ਦਾ ਮਤਲਬ ਹਰ ਸਾਹ ਦੇ ਨਾਲ ਜਿਹੜਾ ਪ੍ਰਭੂ ਪਰਮਾਤਮਾ ਨੂੰ ਯਾਦ ਕਰਦਾ, ਉਹ ਗੁਰੂ ਨੂੰ ਚੰਗਾ ਲੱਗਦਾ। ਮਹਾਰਾਜ ਨੇ ਦੱਸਿਆ ਪਾਵਨ ਪਵਿੱਤਰ ਅੰਗ ਤਿੰਨ ਸੌ ਪੰਜ ਤੇ ਪੰਕਤੀਆਂ ਲਾਸਟ ਵਾਲੀਆਂ ਇਹ ਤੇ ਛੇ ਤੇ ਪੂਰਾ ਸ਼ਬਦ ਅੱਗੇ। ਮਹਾਰਾਜ ਕਹਿੰਦੇ, ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੇ। ਅਗਲੇ ਬੰਦ ਚ ਮਹਾਰਾਜ ਨੇ ਦੱਸਿਆ ਵੀ ਜਿਸ ਤੇ ਪਿਆਰਾ ਪ੍ਰਭੂ ਦਿਆਲ ਹੁੰਦਾ ਹੈ, ਉਸ ਗੁਰਸਿੱਖ ਨੂੰ ਸਤਿਗੁਰੂ ਦੀਆਂ ਸਤਿਗੁਰੂ ਸਿੱਖਿਆ ਦਿੰਦਾ ਹੈ। ਉਸ ਗੁਰਸਿੱਖ ਨੂੰ ਸਤਿਗੁਰੂ ਸਿੱਖਿਆ ਦਿੰਦਾ ਹੈ। ਇਹ ਪਹਿਲਾਂ ਵਾਲੇ ਬੰਦ 'ਚ ਦੱਸਤਾ ਮਹਾਰਾਜ ਨੇ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਵੀ ਜਿਹੜਾ ਭੈਣ ਭਾਈ ਸਾਹ ਸਾਹ ਦੇ ਨਾਲ ਵੀ ਖਾਂਦਾ ਵੀ, ਸਾਹ ਲੈਂਦਾ ਵੀ, ਖਾਂਦਾ ਪੀਂਦਾ ਵੀ ਪ੍ਰਭੂ ਪਰਮਾਤਮਾ ਨੂੰ ਧਿਆਨ ਵਿੱਚ ਰੱਖਦਾ ਹੈ, ਉਹ ਗੁਰੂ ਨੂੰ ਚੰਗਾ ਲੱਗਦਾ ਹੈ। ਤੇ ਜਿਸ ਤੇ ਪਿਆਰਾ ਪ੍ਰਭੂ ਦਿਆਲ ਹੁੰਦਾ ਹੈ, ਉਸ ਗੁਰਸਿੱਖ ਨੂੰ ਮਹਾਰਾਜ ਕਹਿੰਦੇ ਸਤਿਗੁਰੂ ਸਿੱਖਿਆ ਦਿੰਦਾ ਹੈ। ਜੇ ਕੋਈ ਭੈਣ ਭਰਾ ਸਿੱਖਿਆ ਲੈਂਦਾ ਹੈ ਭਾਈ, ਪ੍ਰਭੂ ਪਰਮਾਤਮਾ ਦੀ ਬਾਣੀ ਸੁਣਦਾ ਹੈ, ਸਿੱਖਿਆ ਲੈਂਦਾ ਹੈ, ਸਮਝ ਤੂੰ ਉਹਦੇ ਤੇ ਮਿਹਰਬਾਨ ਆ ਪ੍ਰਭੂ ਪਰਮਾਤਮਾ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾਂ ਨਾਮ ਜਪਾਵੇ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਦਾਸ ਨਾਨਕ ਉਸ ਗੁਰਸਿੱਖ ਦੇ ਚਰਨਾਂ ਦੀ ਧੂੜ ਮੰਗਦਾ ਹੈ। ਕਿੰਨਾਂ ਦੇ? ਜੋ ਆਪ ਨਾਮ ਜਪਦਾ ਹੈ ਤੇ ਹੋਰਨਾਂ ਨੂੰ ਜਪਾਉਂਦਾ ਹੈ। ਵੀ ਆਪ ਪ੍ਰਭੂ ਪਰਮਾਤਮਾ ਦੇ ਨਾਮ ਬਾਣੀ ਨਾਲ ਜੁੜਿਆ ਹੋਇਆ ਤੇ ਹੋਰਾਂ ਨੂੰ ਉਪਦੇਸ਼ ਸੁਣਾਉਂਦਾ ਗੁਰੂ ਦਾ। ਪੌੜੀ। ਇਹ ਪਾਵਨ ਪਵਿੱਤਰ ਅੰਗ ਦੋ ਤਿੰਨ ਸੌ ਛੇ ਤੇ ਚਲਿਆ ਗਿਆ ਜੀ ਸ਼ਬਦ। ਮਹਾਰਾਜ ਕਹਿੰਦੇ, ਜੋ ਤੁਧ ਸੱਚ ਧਿਆਏਂਦੇ ਸੇ ਬਿਰਲੇ ਥੋੜੇ।
ਮਹਾਰਾਜ ਕਹਿੰਦੇ, ਹੇ ਸੱਚੇ ਪ੍ਰਭੂ, ਉਹ ਬਹੁਤ ਥੋੜ੍ਹੇ ਜੀਵ ਹਨ ਜੋ ਇਕਾਗਰ ਚਿੱਤ ਤੇਰਾ ਸਿਮਰਨ ਕਰਦੇ ਹਨ। ਜੋ ਮਨ ਚਿੱਤ ਇੱਕ ਅਰਾਧਦੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਲਓ ਜੀ, ਮਹਾਰਾਜ ਕਹਿੰਦੇ ਪੂਰਨ ਇਕਾਗਰਤਾ ਵਿੱਚ ਜੋ ਮਨੁੱਖ ਇੱਕ ਦਾ ਆਰਾਧਨ ਕਰਦੇ ਹਨ, ਉਹਨਾਂ ਦੀ ਕਮਾਈ ਬੇਅੰਤ ਜੀਵ ਖਾਂਦੇ ਹਨ। ਤੁਧ ਨੂੰ ਸਭ ਧਿਆਇਂਦੀ ਸੇ ਥਾਏ ਪਏ ਜੋ ਸਾਵ ਜੋ ਸਾਹਿਬ ਲੋੜੇ। ਮਹਾਰਾਜ ਕਹਿੰਦੇ, ਹੇ ਹਰੀ, ਉਂਝ ਤਾਂ ਸਾਰੀ ਸ੍ਰਿਸ਼ਟੀ ਤੇਰਾ ਧਿਆਨ ਧਰਦੀ ਹੈ, ਪਰ ਪ੍ਰਵਾਨ ਉਹ ਹੁੰਦੇ ਹਨ ਜਿਨ੍ਹਾਂ ਨੂੰ ਤੂੰ ਮਾਲਕ ਪਸੰਦ ਕਰਦਾ ਹੈ। ਜਿਨ੍ਹਾਂ ਨੂੰ ਤੂੰ ਮਾਲਕ ਪਸੰਦ ਕਰਦਾ ਹੈ, ਪ੍ਰਵਾਨ ਉਹੀ ਹੁੰਦੇ ਨੇ। ਅਗਲੇ ਮਹਾਰਾਜ ਦੱਸਦੇ ਨੇ ਸ਼ਬਦ ਵਿੱਚ, ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਨਦੇ। ਵੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਨਹੀਂ ਕਰਦੇ ਤੇ ਖਾਂਦੇ ਪਹਿਨਦੇ ਹੈਗੇ ਆ। ਸੇ ਮੋਏ ਮਰ ਜੰਮੇ ਕਰੋੜੇ। ਮਹਾਰਾਜ ਕਹਿੰਦੇ ਸਤਿਗੁਰੂ ਦੀ ਸੇਵਾ ਤੋਂ ਸੱਖਣੇ ਰਹਿ ਕੇ ਜੋ ਮਨੁੱਖ ਖਾਣ ਪੀਣ ਤੇ ਪਹਿਨਣ ਦੇ ਰਸਾਂ ਵਿੱਚ ਲੱਗੇ ਹੋਏ ਹਨ, ਉਹ ਕਰੋੜ ਕਰੋੜੇ ਮੁੜ ਮੁੜ ਜੰਮਦੇ ਹਨ। ਕਰੋੜਾਂ ਦੀ ਗਿਣਤੀ ਵਿੱਚ ਨੇ ਲੋਕ, ਉਹ ਮੁੜ ਮੁੜ ਜੰਮਦੇ ਮਰਦੇ ਨੇ। ਓਏ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿੱਚ ਕੱਢੇ ਮੁਖ ਘੋਲੇ। ਮਹਾਰਾਜ ਕਹਿੰਦੇ ਇਹੋ ਜਿਹੇ ਮਨੁੱਖ ਸਾਹਮਣੇ ਤਾਂ ਮਿੱਠੀਆਂ ਗੱਲਾਂ ਕਰਦੇ ਹਨ, ਪਰ ਪਿੱਛੋਂ ਮੂੰਹ ਵਿੱਚੋਂ ਵਿਉ ਘੋਲ ਕੇ ਕੱਢਦੇ ਹਨ, ਭਾਵ ਰੱਜ ਕੇ ਨਿੰਦਾ ਕਰਦੇ ਹਨ। ਇਹ ਦਿਸ਼ਾ ਦੇਖੀ ਆ ਨਾ ਆਪਾਂ, ਦਸ਼ਾ ਦੇਖੀ ਆ ਨਾ ਲੋਕਾਂ ਦੀ, ਆਪਾਂ ਵੀ ਵਿੱਚ ਹੀ ਆ ਜਾਂਦੇ ਹਾਂ ਵੀ ਮੂੰਹ 'ਤੇ ਤਾਂ ਮਿੱਠੀਆਂ ਗੱਲਾਂ ਕਰੀ ਜਾਣੀਆਂ ਤੇ ਮਗਰੋਂ ਜ਼ਹਿਰ ਭਰੀਆਂ ਗੱਲਾਂ, ਨਿੰਦਾ ਕਰਨੀ ਬਾਅਦ 'ਚ। ਇਹਦਾ ਭਾਵ ਇਹ ਆ। ਤੇ ਹੈ ਕੀ ਆ ਫਿਰ ਉਹ ਮਨ ਖੋਟੇ ਦੇ ਵਿਛੋੜੇ। ਮਹਾਰਾਜ ਕਹਿੰਦੇ ਇਹੋ ਜਿਹੇ ਮਨੁੱਖ ਮਨੋਂ ਖੋਟਿਆਂ ਨੂੰ ਖਸਮ ਨੇ ਆਪਣੇ ਨਾਲੋਂ ਵਿਛੋੜ ਦਿੱਤਾ ਹੈ। ਉਹ ਪ੍ਰਭੂ ਪਰਮਾਤਮਾ ਉਹਨਾਂ ਨੂੰ ਵਿਛੋੜ ਦਿੰਦਾ ਫਿਰ ਇਹੋ ਜਿਹੇ ਖੋਟਿਆਂ ਨੂੰ, ਜਿਹੜੇ ਮੂੰਹ 'ਤੇ ਮਿੱਠੀਆਂ ਗੱਲਾਂ ਕਰਨ ਤੇ ਬਾਅਦ ਦੇ ਵਿੱਚ ਚੁਗਲੀ, ਨਿੰਦਿਆ, ਈਰਖਾ, ਦਵੈਤ ਵਿੱਚ ਫਸੇ ਰਹਿਣ। ਇਹ ਵੀ ਛੱਡਣੀ ਆ ਭਾਈ, ਧਿਆਨ ਦਿਓ।
ਜੋ ਮੁਖ ਤੋਂ ਬੋਲਦਾ ਇਨਸਾਨ, ਉਹ ਤੇਰੇ ਅੰਦਰ ਵੀ ਹੋਵੇ। ਜੋ ਮਿੱਠਾ ਬੋਲਦਾ, ਕਈ ਤਾਂ ਮਿੱਠਾ ਵੀ ਨਹੀਂ ਬੋਲਦੇ, ਬੋਲਦੇ ਵੀ ਜ਼ਹਿਰ ਭਰਿਆ ਕੌੜਾ ਹੀ ਆ। ਕੋਈ ਲਿਆਕਤ ਨਹੀਂ ਬੋਲਣ ਦੀ, ਕਿਸੇ ਦੀ ਰਿਸਪੈਕਟ ਨਹੀਂ, ਜਾਂ ਵੱਡਿਆਂ ਨਾਲ ਕਿਵੇਂ ਗੱਲ ਕਰਨੀ ਆ, ਕਿਵੇਂ ਨਹੀਂ ਕਰਨੀ। ਸ਼ਲੋਕ ਮਹੱਲਾ ਚੌਥਾ। ਮਹਾਰਾਜ ਕਹਿੰਦੇ ਨਾ ਅਗਲੇ ਬੰਦ 'ਚ, ਮਲ ਜੂਈ ਭਰਿਆ ਨੀਲਾ ਕਾਲਾ ਕਥੋਲੜਾ, ਤਿਨ ਬੇਮੁਖ ਬੇਮੁਖੇ ਨੂੰ ਪਾਇਆ। ਮਲ ਤੇ ਜੂਆਂ ਨਾਲ ਭਰਿਆ ਹੋਇਆ ਨੀਲਾ ਤੇ ਕਾਲਾ ਜੁਲਾ ਉਸ ਬੇਮੁਖ ਨੇ ਬੇਮੁਖ ਨੂੰ ਪਾ ਦਿੱਤਾ। ਇਹ ਨਾ ਇਤਿਹਾਸਕ ਗੱਲ ਆ ਇਹ। ਵੀ ਜਦੋਂ ਅਕਬਰ ਬਾਦਸ਼ਾਹ ਦਾ ਰਾਜ ਸੀ ਨਾ, ਉਦੋਂ ਕੋਈ ਮੈਲਾ ਕਚੈਲਾ ਜੂਆਂ ਨਾਲ ਭਰਿਆ ਹੋਇਆ, ਮੈਲਾ ਕਚੈਲਾ ਕਾਲਾ ਕਥੋਲੜਾ, ਵੀ ਬਹੁਤ ਭੈੜਾ ਜਿਹਾ ਜਾਮਾ ਪਾ ਕੇ, ਕੇਸ ਖੰਡਾ ਕੇ, ਸੁਆਹ ਮਿੱਟੀ ਪਾ ਕੇ ਵਿੱਚ, ਅਤੇ ਅਕਬਰ ਦੇ ਬਾ ਦਰਬਾਰ ਵਿੱਚ ਜਦੋਂ ਕੋਈ ਮਤਲਬ ਪੁਕਾਰ ਕਰਦਾ ਸੀ ਨਾ, ਉਹਦੀ ਪੁਕਾਰ ਉਹ ਸੁਣੀ ਜਾਂਦੀ ਸੀ ਗੱਲ, ਫਰਿਆਦ ਫਰਿਆਦ, ਇਹ ਉਹਦਾ ਭਾਵ ਆ ਇਹ, ਕਿਉਂਕਿ ਮੈਂ ਇਤਿਹਾਸ ਸੁਣਿਆ ਵੀ ਜਦੋਂ ਇਹ, ਕਿਉਂਕਿ ਈਰਖਾ ਤਾਂ ਮੁੱਢ ਤੋਂ ਹੀ ਚੱਲਦੀ ਸੀ ਨਾ ਗੁਰੂ ਨਾਨਕ ਸਾਹਿਬ ਤੋਂ ਹੀ। ਇਹ ਮੇਰਾ ਖਿਆਲ ਦੂਜੇ ਪਾਤਸ਼ਾਹ ਵੇਲੇ ਦੀ ਗੱਲ ਆ ਜਿਹੜੀ ਵੀ ਇਹ ਮਤਲਬ ਵੀ ਅਕਬਰ ਨੂੰ ਜਾ ਜਾ ਕੇ ਸ਼ਿਕਾਇਤਾਂ ਕਰਦੇ ਸੀ। ਉਹ ਫਿਰ ਜਦੋਂ ਨਹੀਂ ਸੁਣਦਾ ਸੀ ਅਕਬਰ, ਤੇ ਫਿਰ ਉਹਨੇ ਮਤਲਬ ਇਹੋ ਜਿਹਾ ਮਤਲਬ ਬਾਣਾ ਪਾਉਂਦੇ ਸੀ, ਮਲ ਭਰਿਆ, ਮਲ ਜੂਈ ਭਰਿਆ, ਵੀ ਮੈਲਾ ਕਚੈਲਾ ਪਾ ਕੇ ਜੂਆਂ ਵੀ ਵਿੱਚ ਹੋਣੀਆਂ। ਇਹ ਮੈਂ ਇਤਿਹਾਸ ਸੁਣਿਆ ਜੀ। ਨੀਲਾ ਕਾਲਾ ਕਥੋਲੜਾ ਤਨ ਬੇਮੁਖ ਬੇਮੁਖੇ ਨੂੰ ਪਾਇਆ। ਉਹ ਬੇਮੁਖਿਆਂ ਨੇ, ਮਨਮੁਖਾਂ ਨੇ ਮਨਮੁਖੇ ਨੂੰ ਪਵਾ ਕੇ ਤੇ ਉੱਥੇ ਫਰਿਆਦ ਕਰੀ ਸੀ ਗੁਰੂ ਸਾਹਿਬ ਦੇ ਖਿਲਾਫ। ਬਸ ਇੰਨੀ ਕੁ ਗੱਲ ਸਮਝ ਲਓ, ਇੰਨਾ ਕੁ ਪਤਾ ਮੈਨੂੰ। ਮਹਾਰਾਜ ਕਹਿੰਦੇ ਮਲ ਤੇ ਜੂਆਂ ਨਾਲ ਭਰਿਆ ਹੋਇਆ ਨੀਲਾ ਤੇ ਕਾਲਾ ਜੁਲਾ ਉਸ ਬੇਮੁਖ ਨੇ ਬੇਮੁਖ ਨੂੰ ਪਾ ਦਿੱਤਾ। ਪਾਸ ਨ ਦੇਈ ਕੋਈ ਬਹਿਣ ਜਗਤ ਮਹਿ ਗੂੰ ਪੜ ਸਗਬੀ ਮਲ ਲਾਏ ਮਨਮੁਖ ਆਇਆ। ਮਹਾਰਾਜ ਕਹਿੰਦੇ ਸੰਸਾਰ ਵਿੱਚ ਉਸ ਨੂੰ ਕੋਈ ਕੋਲ ਬਹਿਣ ਨਹੀਂ ਦਿੰਦਾ, ਗੰਦ ਪੈ ਕੇ ਸਗੋਂ ਬਹੁਤੀ ਮੈਲ ਲਾ ਕੇ ਮਨੁੱਖ ਵਾਪਸ ਆਇਆ।
ਜਿਹਦੇ ਕੋਲੇ ਖੜਦਾ ਵੀ ਨਹੀਂ ਵੀ ਇਹਦੇ ਕੋਲ ਸਮੈਲ ਮਾਰਦੀ ਆ, ਗੰਦਾ ਮੁਸ਼ਕ ਆਉਂਦਾ, ਗੰਦੇ ਕੱਪੜੇ ਨੇ, ਗੰਦੀ ਬਦਬੂ ਆਉਂਦੀ ਆ, ਜਿਹਦੇ ਕੋਲੇ ਵੀ ਨਹੀਂ ਕੋਈ ਖੜਦਾ, ਉਹੋ ਜਿਹਾ ਬਾਣਾ ਪਾ ਕੇ ਜਾਂਦਾ ਸੀ ਫਰਿਆਦ ਕਰਨ ਵਾਸਤੇ ਗੁਰੂ ਸਾਹਿਬ ਦੇ ਖਿਲਾਫ। ਇਸ ਤਰ੍ਹਾਂ ਸੀ। ਬਾਕੀ ਮੈਨੂੰ ਮਾਫ ਕਰਨਾ ਜੀ, ਸੁਣਨ ਵਾਲੇ ਗੁਰੂ ਪਿਆਰੇ ਚੈਨਲ ਤੇ ਵੀ ਸੁਣਦੇ ਨੇ ਭੈਣ ਭਾਈ। ਤੇ ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਮਹਾਰਾਜ ਦੱਸਦੇ ਨੇ, ਪਰਾਈ ਜੋ ਨਿੰਦਾ ਚੁਗਲੀ ਨੂੰ ਬੇਮੁਖ ਕਰਕੇ ਭੇਜਿਆ, ਉਥੇ ਵੀ ਮੂੰਹ ਕਾਲਾ ਦੋਹਾਂ ਬੇਮੁਖਾਂ ਦਾ ਕਰਾਇਆ। ਫਿਰ ਦਰਬਾਰ ਵਿੱਚ ਵੀ ਬੇਮੁਖਾਂ ਦਾ ਮੂੰਹ ਕਾਲਾ ਹੀ ਹੁੰਦਾ ਹੈ। ਸਿੱਧੀ ਜਿਹੀ ਗੱਲ ਸਮਝ ਲਓ। ਅਸੀਂ ਬੇਮੁਖ ਨਾ ਹੋਈਏ ਭਾਈ, ਆਪਾਂ ਸਿੱਖਿਆ ਲੈਣੀ ਹੈ, ਇਹ ਇਤਿਹਾਸਕ ਗੱਲ ਹੈ। ਮਹਾਰਾਜ ਕਹਿੰਦੇ ਜੋ ਮਨੁੱਖ ਪਰਾਈ ਨਿੰਦਾ ਤੇ ਚੁਗਲੀ ਕਰਨ ਲਈ ਸਲਾਹ ਕਰਕੇ ਭੇਜਿਆ ਗਿਆ ਸੀ, ਉੱਥੇ ਵੀ ਦੋਹਾਂ ਦਾ ਮੂੰਹ ਕਾਲਾ ਕੀਤਾ ਗਿਆ। ਅਕਬਰ ਦੇ ਦਰਬਾਰ ਵਿੱਚ ਗਏ ਸੀ ਸ਼ਿਕਾਇਤ ਲੈ ਕੇ, ਇਹੋ ਜਿਹਾ ਬਾਣਾ ਪਾ ਕੇ ਮੈਲਾ ਕਚੈਲਾ ਜੂਈ ਭਰਿਆ ਗੰਦਾ, ਤੇ ਉੱਥੋਂ ਵੀ ਫਿਰ ਇਹਨਾਂ ਦੇ ਧੱਕੇ ਹੀ ਪਏ ਸੀ। ਉਹ ਹਿਸਟਰੀ ਵਿੱਚ ਇਤਿਹਾਸ ਜਦੋਂ ਸੁਣਦੇ ਨਾ ਆਪਾਂ, ਉਦੋਂ ਪਤਾ ਲੱਗਦਾ ਉਸ ਗੱਲ ਦਾ। ਹੁਣ ਆਪਾਂ ਨੂੰ ਬਾਹਲਿਆਂ ਨੂੰ ਸਮਝ ਨਹੀਂ ਆਉਣੀ। ਇਹ ਹਿੰਟ ਦਿੱਤਾ ਹੋਇਆ ਗੁਰਬਾਣੀ ਦੇ ਵਿੱਚ। ਅੱਗੇ ਮਹਾਰਾਜ ਕਹਿੰਦੇ, ਤੜ ਸੁਣਿਆ ਸਭ ਜਗਤ ਵਿੱਚ ਭਾਈ ਬੇਮੁਖ ਸਣੇ ਨਫਰੇ, ਪੌਲੀ ਪਾਉਂਦੀ ਫਾਵਾ ਹੋਏ ਕੇ ਉੱਠ ਘਰ ਆਇਆ। ਹੁਣ ਦੇਖੋ, ਇਹ ਸ਼ਬਦ ਦੀ ਸਮਝ ਔਖੀ ਲੱਗਣੀ ਆ। ਸੰਸਾਰ ਵਿੱਚ ਸਭਨੀ ਪਾਸੀਂ ਤੁਰੰਤ ਸੁਣਿਆ ਗਿਆ ਕਿ ਇਹ ਭਾਈ ਬੇਮੁਖ ਨੂੰ ਨੌਕਰ ਸਮੇਤ ਜੁੱਤੀਆਂ ਪਈਆਂ ਤੇ ਚੰਗਾ ਹੌਲਾ ਹੋ ਕੇ ਘਰ ਨੂੰ ਉੱਠ ਆਇਆ। ਇਹ ਬੇਮੁਖਾਂ ਦੀ ਦਸ਼ਾ ਇਹੋ ਜਿਹੀ ਹੁੰਦੀ ਆ ਜੀ, ਜਿਹੜੇ ਬੇਮੁਖ ਨੇ, ਗੁਰੂ ਤੋਂ ਬੇਮੁਖ ਨੇ ਜਿਹੜੇ। ਅੱਗੇ ਸੰਗਤੀ ਕੁੜਮੀ ਬੇਮੁਖ ਰਹਿਣ ਰਲਣਾ ਨਾ ਮਿਲੇ ਤਾਂ ਵਹੁਟੀ ਭਤੀਜੀ ਫਿਰ ਆਣ ਘਰ ਪਾਇਆ। ਮਹਾਰਾਜ ਕਹਿੰਦੇ ਅੱਗੋਂ ਸੰਗਤਾਂ ਦੇ ਸੰਗਤਾਂ ਤੇ ਕੁੜਮਾਂ ਭਾਵ ਸਾਕਾਂ ਅੰਗਾਂ ਸਾਕਾਂ ਵਿੱਚ ਬੇਮੁਖ ਨੂੰ ਬਹਿਣ ਨਾ ਮਿਲੇ ਤਾਂ ਫਿਰ ਵਹੁਟੀਆਂ ਭਤੀਜੀਆਂ ਨੇ ਲਿਆ ਕੇ ਘਰ ਵਿੱਚ ਟਿਕਾਣਾ ਦਿੱਤਾ।
ਫਿਰ ਵੀ ਉਹਨੂੰ ਆਪਦਿਆਂ ਨੇ ਹੀ ਗਲ ਲਾਇਆ। ਹਲਤ ਪਲਤ ਦੋਵੇਂ ਗਏ, ਨਿਤ ਭੁੱਖਾ ਕੂਕੇ ਧਿਆਇਆ। ਮਹਾਰਾਜ ਕਹਿੰਦੇ ਇਹੋ ਜਿਹੇ ਮਨੁੱਖ ਦੇ ਉਸ ਦੇ ਲੋਕ ਪਰਲੋਕ ਦੋਵੇਂ ਅਜਾਈਂ ਗਏ ਤੇ ਹੁਣ ਭੁੱਖਾ ਤੇ ਧਿਆਇਆ ਕੂਕਦਾ ਹੈ। ਧੰਨ ਧੰਨ ਸੁਆਮੀ ਕਰਤਾ ਪੁਰਖ ਹੈ, ਜਿਨ ਨਿਉ ਸੱਚ ਬਹਿ ਆਪ ਕਰਾਇਆ। ਮਹਾਰਾਜ ਕਹਿੰਦੇ ਧੰਨ ਧੰਨ ਸਿਰਜਣਹਾਰ ਮਾਲਕ ਹੈ, ਜਿਸ ਨੇ ਆਪ ਗੌਰ ਨਾਲ ਸੱਚਾ ਨਿਉ ਕਰਾਇਆ ਹੈ। ਕਿਉਂਕਿ ਸ਼ਿਕਾਇਤਾਂ ਲੈ ਕੇ ਗਏ ਸੀ ਆ ਮੈਲੇ ਕਚੈਲੇ ਕੱਪੜੇ ਪਾ ਕੇ, ਜਿਨ੍ਹਾਂ ਨੇ ਪਵਾਇਆ ਸੀ ਤੇ ਜਿਹਨੂੰ ਪਵਾਏ ਸੀ ਉਹ ਬੇਮੁਖੀ ਸੀ ਨਾ। ਅਕਬਰ ਕੋਲੇ ਸ਼ਿਕਾਇਤਾਂ ਲੈ ਕੇ ਗਏ ਸੀ ਗੁਰੂ ਦੇ ਖਿਲਾਫ, ਤੇ ਅਕਬਰ ਸੂਝਵਾਨ ਸੀ, ਉਹ ਪੂਰੀ ਪੜਤਾਲ ਕਰਕੇ ਫੈਸਲਾ ਕਰਦਾ ਸੀ। ਉਹਨੇ ਜਦੋਂ ਫਿਰ ਪਤਾ ਪੂਰਾ ਕਰਿਆ ਤੇ ਫਿਰ ਇਹਨਾਂ ਨੂੰ ਧੱਕੇ ਵੀ ਪਏ ਬੇਮੁਖਾਂ ਨੂੰ, ਇਹਨਾਂ ਨੂੰ ਅਕਬਰ ਬਾਦਸ਼ਾਹ ਦੇ ਦਰਬਾਰ ਚੋਂ। ਜਾਣੀ ਗੁਰਮੁਖ ਨੂੰ ਭਾਈ ਗੁਰਮੁਖ ਤੇ ਦਇਆ ਹੁੰਦੀ ਆ ਤੇ ਮਨਮੁਖਾਂ ਨੂੰ ਤਾਂ ਧੱਕੇ ਪੈਂਦੇ ਨੇ, ਸਿੱਧੀ ਜਿਹੀ ਗੱਲ ਸਮਝ ਲਓ ਬਸ। ਜੋ ਨਿੰਦਾ ਕਰੇ ਸਤਿਗੁਰ ਪੂਰੇ ਕੀ, ਸੋ ਸਾਚੇ ਮਾਰ ਪਚਾਇਆ। ਮਹਾਰਾਜ ਕਹਿੰਦੇ ਜੋ ਮਨੁੱਖ ਪੂਰੇ ਸਤਿਗੁਰੂ ਦੀ ਨਿੰਦਾ ਕਰਦਾ ਹੈ, ਸੱਚਾ ਪ੍ਰਭੂ ਉਸ ਨੂੰ ਆਪ ਆਤਮਿਕ ਮੌਤ ਮਾਰ ਕੇ ਦੁਖੀ ਕਰਦਾ ਹੈ। ਇਹ ਅੱਖਰ ਤਿਨ ਆਖਿਆ, ਜਿਨ ਜਗਤ ਸਭ ਉਪਾਇਆ। ਮਹਾਰਾਜ ਕਹਿੰਦੇ ਇਹ ਨਿਆਂ ਦਾ ਬਚਨ ਉਸ ਪ੍ਰਭੂ ਨੇ ਆਪ ਆਖਿਆ ਹੈ ਜਿਸ ਨੇ ਸਾਰਾ ਸੰਸਾਰ ਪੈਦਾ ਕੀਤਾ ਹੈ। ਮਹੱਲਾ ਚੌਥਾ। ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ, ਤਿਸ ਦਾ ਨਫਰ ਕਿੱਥੋਂ ਰੱਜ ਖਾਏ। ਜਿਹਦਾ ਜਿਹਦਾ ਸਾਹਿਬ ਹੀ ਮਹਾਰਾਜ ਕਹਿੰਦੇ ਨੰਗਾ ਭੁੱਖਾ, ਉਹ ਉਹ ਚੇਲਾ ਉਹ ਕਿੱਥੋਂ ਰੱਜ ਕੇ ਖਾ ਲੂ। ਮਹਾਰਾਜ ਕਹਿੰਦੇ ਜਿਹਦਾ ਸਾਹਿਬ ਸਾਹਿਬ ਬਣਾਏ ਹੋਏ ਨਾ ਬਹੁਤ ਆਪਾਂ, ਮਹਾਰਾਜ ਕਹਿੰਦੇ ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੇ, ਤਿਸ ਕਾ ਨਫਰ ਕਿੱਥੋਂ ਰੱਜ ਖਾਏ। ਪਰ ਆਪਣਾ ਸਾਹਿਬ ਤਾਂ ਬਹੁਤ ਵੱਡਾ ਅਮੀਰ ਆ, ਸਾਰੇ ਸੰਸਾਰ ਦਾ ਰਹਿਬਰ ਆ, ਸਾਰੇ ਸੰਸਾਰ ਨੂੰ ਸਾਂਭ ਸੰਭਾਲ ਕਰਨ ਵਾਲਾ ਸ਼ਬਦ ਗੁਰੂ।
ਮਹਾਰਾਜ ਕਹਿੰਦੇ ਜਿਸ ਨੌਕਰ ਦਾ ਮਾਲਕ ਕੰਗਾਲ ਹੋਵੇ, ਉਸ ਦੇ ਨੌਕਰ ਨੇ ਕਿੱਥੋਂ ਰੱਜ ਕੇ ਖਾਣਾ ਹੋਇਆ। ਜੇ ਸਾਹਿਬ ਕੇ ਘਰ ਬਥ ਹੋਵੇ, ਸੋ ਨਫਰੇ ਹੱਥ ਆਵੇ, ਅਣਹੋਂਦੀ ਕਿੱਥੋਂ ਪਾਏ। ਜੇ ਤੇਰੇ ਗੁਰੂ ਕੋਲੇ ਹੈ ਦਾਤਾਂ ਤਾਂ ਤਾਂ ਹੀ ਤੈਨੂੰ ਮਿਲਣਗੀਆਂ, ਜੇ ਤੇਰੇ ਗੁਰੂ ਕੋਲੇ ਹੀ ਕੱਖ ਨਹੀਂ ਹੈ ਤਾਂ ਉਹ ਤੈਨੂੰ ਦੇਊ ਕੀ ਭਾਈ? ਇੱਥੇ ਇਹ ਲਿਖਿਆ ਮਹਾਰਾਜ ਨੇ, ਭਾਈ ਉਹੋ ਜਿਹੇ ਗੁਰੂ ਨੂੰ ਬਣਾਈਏ ਜਿਹੜਾ ਸਾਰੇ ਸੰਸਾਰ ਦੀ ਪਾਲਣਾ ਕਰਦਾ। ਅਸੀਂ ਇਸ ਗੁਰੂ ਦੇ ਲੜ ਲੱਗੀਏ, ਆਏਂ ਆਪਾਂ ਸਮਝ ਗਏ ਵੀ ਪ੍ਰਭੂ ਪਰਮਾਤਮਾ ਗੁਰਬਾਣੀ ਦੇ ਰੂਪ ਵਿੱਚ ਸਾਡੇ ਕੋਲੇ ਮੌਜੂਦ ਹੈ। ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਇੱਕੋ ਹੀ ਹਨ, ਇੱਕੋ ਪਾਵਰ ਦੇ ਮਾਲਕ ਨੇ। ਇਸ ਗੁਰੂ ਦੇ ਲੜ ਲੱਗ ਜੇ ਭਾਈ, ਜਿਹੜਾ ਸਰਬ ਕਲਾ ਭਰਪੂਰ ਹੈ, ਜਿਹਦੇ ਕੋਲ ਸਾਰਾ ਕੁਛ ਹੀ ਹੈ, ਸਰਬ ਕਲਾ ਸਮਰੱਥ ਹੈ, ਜਿਹਦੇ ਕੋਲ ਸਾਰੀਆਂ ਦਾਤਾਂ ਨੇ, ਸਾਰੀਆਂ ਤਾਕਤਾਂ ਨੇ, ਇਸ ਗੁਰੂ ਦੇ ਲੜ ਲੱਗ ਜੇ। ਅੱਗੇ ਮਹਾਰਾਜ ਦੱਸਦੇ ਨੇ, ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗੀਏ, ਸਾ ਸੇਵਾ ਔਖੀ ਹੋਈ। ਜੇ ਹੁਣ ਫਰਜ਼ ਕੀਤਾ ਵੀ ਆਪਾਂ ਕਿਸੇ ਦੀ ਸੇਵਾ ਕਰਦੇ ਹਾਂ ਤਾਂ ਲੇਖਾ ਹੋਣਾ। ਜੇ ਗੁਰੂ ਦੀ ਸੇਵਾ ਵਿੱਚ ਲੱਗੇ ਆ ਨਾ, ਤਾਂ ਤੇਰਾ ਲੇਖਾ ਜੋਖੇ ਵਾਲੇ ਕਾਗਜ਼ ਫਾੜੇ ਜਾਣੇ ਆ, ਪਾੜ ਦਿੱਤੇ ਜਾਣੇ ਨੇ। ਗੁਰੂ ਨੇ ਗੁਰਬਾਣੀ 'ਚ ਲਿਖਿਆ, ਧਰਮ ਰਾਏ ਦਰ ਕਾਗਦ ਫਾੜੇ, ਜਬ ਨਾਨਕ ਲੇਖਾ ਸਮਝਾ। ਜਦੋਂ ਗੁਰੂ ਦੇ ਹੋ ਗਏ ਅਸੀਂ, ਸਾਡੇ ਲੇਖੇ ਜੋਖੇ ਵਾਲੇ ਕਾਗਜ਼ ਹੀ ਪਾਟ ਜਾਣੇ ਨੇ। ਇਹ ਗੁਰਬਾਣੀ 'ਚ ਪੰਕਤੀ ਆ। ਇੱਥੇ ਵੀ ਇਹੀ ਦੱਸਿਆ ਮਹਾਰਾਜ ਨੇ, ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗੀਏ, ਸਾ ਸੇਵਾ ਔਖੀ ਹੋਈ। ਮਹਾਰਾਜ ਕਹਿੰਦੇ ਜਿਸ ਦੀ ਸੇਵਾ ਕੀਤਿਆਂ ਫਿਰ ਵੀ ਲੇਖਾ ਮੰਗਿਆ ਜਾਣਾ ਹੋਵੇ, ਉਹ ਸੇਵਾ ਮੁਸ਼ਕਲ ਹੈ, ਭਾਵ ਉਹਦੇ ਕਰਨ ਦਾ ਕੀ ਲਾਭ ਲਾਭ ਹੈ। ਜਿਸ ਦੀ ਸੇਵਾ ਕਰਨ ਦੇ ਨਾਲ, ਜੰਡ ਪੂਜਣ ਨਾਲ ਜਾਂ ਕਬਰ ਪੂਜਣ ਦੇ ਨਾਲ ਤਾਂ ਲੇਖਾ ਤਾਂ ਫਿਰ ਮੰਗਿਆ ਹੀ ਜਾਣਾ, ਫਿਰ ਉਹਦੀ ਸੇਵਾ ਕਰਨ ਦਾ ਕੀ ਫਾਇਦਾ ਜਦੋਂ ਲੇਖਾ ਤਾਂ ਸਾਡਾ ਹੋਏਗਾ। ਜੇ ਗੁਰੂ ਦੀ ਸੇਵਾ 'ਚ ਲੱਗ ਗਿਆ ਨਾ ਮਨੁੱਖ ਤੂੰ, ਤੇਰਾ ਲੇਖੇ ਵਾਲੇ ਕਾਗਜ਼ ਪਾੜ ਜਾਣੇ ਨੇ। ਗੁਰਬਾਣੀ 'ਚ ਪੰਕਤੀ ਆ ਇਹ, ਮੈਂ ਨਹੀਂ ਕਿਹਾ। ਧਰਮ ਰਾਜੇ ਦਰ ਕਾਗਦ ਫਾੜੇ, ਵੀ ਧਰਮ ਰਾਜੇ ਦੇ ਦਰ 'ਤੇ ਜਦੋਂ ਜਾਏਗਾ ਨਾ ਜੀਵ ਆਤਮਾ, ਤੇ ਤੇਰੇ ਲੇਖੇ ਵਾਲੇ ਕਾਗਜ਼ ਹੀ ਪਾੜ ਜਾਣੇ ਆ। ਕਿਉਂ? ਤੂੰ ਗੁਰੂ ਦੇ ਸਨਮੁਖ ਰਿਹਾ। ਗੁਰੂ ਦੇ ਸਨਮੁਖ ਰਹਿਣਾ ਹੁੰਦਾ, ਗੁਰੂ ਦੀ ਗੱਲ ਮੰਨਣੀ, ਹਰ ਗੱਲ ਮੰਨਣੀ ਗੁਰੂ ਦੀ, ਬੇਮੁਖ ਨਹੀਂ ਹੋਣਾ, ਆਪਣੀ ਮਰਜ਼ੀ ਨਹੀਂ ਕਰਨੀ।
ਮਹਾਰਾਜ ਕਹਿੰਦੇ ਜਿਸ ਦੀ ਸੇਵਾ ਕੀਤੀ ਫਿਰ ਲੇਖਾ ਮੰਗੀਏ ਸਾ ਸੇਵਾ ਔਖੀ ਹੋਈ। ਐਵੇਂ ਅਮੀ ਤੁਮੀ ਦੀਆਂ ਨਾ ਸੇਵਾ ਵਿੱਚ ਲੱਗਿਆ ਰਹੇ, ਤੇਰਾ ਲੇਖਾ ਜੋਖਾ ਹੋਏਗਾ। ਫਿਰ ਜੇ ਗੁਰੂ ਦੀ ਸੇਵਾ 'ਚ ਲੱਗ ਗਿਆ ਫਿਰ ਨਹੀਂ ਲੇਖਾ ਹੋਏਗਾ, ਫਿਰ ਤੇਰੇ ਲੇਖੇ ਜੋਖੇ ਵਾਲੇ ਕਾਗਜ਼ ਪਾੜੇ ਜਾਣਗੇ। ਇਹ ਗੁਰਬਾਣੀ 'ਚ ਪੰਕਤੀ ਆ, ਮੈਂ ਦੋ ਵਾਰੀ ਸੁਣਾਤੀ। ਨਾਨਕ ਸੇਵਾ ਕਰੋ ਹਰ ਗੁਰ ਸਫਲ ਦਰਸ਼ਨ ਕੀ, ਫਿਰ ਲੇਖਾ ਮੰਗੇ ਨਾ ਕੋਈ। ਆ ਗਈ ਨਾ ਪੰਕਤੀ, ਇੱਥੇ ਵੀ ਪੰਕਤੀ ਮਹਾਰਾਜ ਨੇ ਦੇਤੀ ਇੱਕ। ਸਾਨੂੰ ਮਹਾਰਾਜ ਦੱਸਦੇ ਨੇ, ਹੇ ਨਾਨਕ, ਜਿਸ ਹਰੀ ਤੇ ਸਤਿਗੁਰੂ ਦਾ ਦਰਸ਼ਨ ਮਨੁੱਖਾ ਜਨਮ ਵਿੱਚ ਸਫਲਾ ਕਰਦਾ ਹੈ, ਮਨੁੱਖੇ ਜਨਮ ਵਿੱਚ ਹਰੀ ਪ੍ਰਭੂ ਪਰਮਾਤਮਾ ਤੇ ਸਤਿਗੁਰੂ ਦੇ ਦਰਸ਼ਨ ਕਰਦਾ ਜਿਹੜਾ ਮਨੁੱਖ, ਉਹਨਾਂ ਦੀ ਸੇਵਾ ਕਰੋ ਤਾਂ ਕਿ ਫਿਰ ਕੋਈ ਲੇਖਾ ਨਹੀਂ ਮੰਗੇਗਾ। ਗੁਰੂ ਦੀ ਸੇਵਾ ਵਿੱਚ ਜੁੜ ਜਾ ਭਾਈ ਤੇ ਗੁਰੂ ਦੇ ਪਿਆਰਿਆਂ ਦਾ ਸਤਿਕਾਰ ਕਰ, ਫਿਰ ਤੇਰਾ ਲੇਖਾ ਹੋਣਾ ਹੀ ਨਹੀਂ। ਮਹਾਰਾਜ ਕਹਿੰਦੇ। ਪੌੜੀ। ਨਾਨਕ ਵਿਚਾਰੇ ਸੰਤ ਜਨ ਚਾਰ ਵੇਦ ਕਹੰਦੇ। ਮਹਾਰਾਜ ਕਹਿੰਦੇ ਹੇ ਨਾਨਕ, ਸੰਤ ਆਪਣੀ ਵਿਚਾਰ ਦੱਸਦੇ ਹਨ ਤੇ ਚਾਰੇ ਵੇਦ ਭਾਵ ਪੁਰਾਤਨ ਧਾਰਮਿਕ ਗ੍ਰੰਥ ਪੁਸਤਕ ਵੀ ਇਹੀ ਗੱਲ ਆਖਦੇ ਹਨ। ਧਾਰਮਿਕ ਗ੍ਰੰਥ ਪੁਸਤਕਾਂ ਇਹੀ ਗੱਲ ਆਖਦੀਆਂ ਨੇ। ਭਗਤ ਮੁਖੇ ਤੇ ਬੋਲਦੇ ਸੇ ਬਚਨ ਹੋਵੰਦੇ। ਮਹਾਰਾਜ ਕਹਿੰਦੇ ਕਿ ਭਗਤ ਜਨ ਜੋ ਬਚਨ ਮੂੰਹੋਂ ਬੋਲਦੇ ਹਨ ਉਹ ਸਹੀ ਹੁੰਦੇ ਹਨ। ਪ੍ਰਗਟ ਪਹਾਰਾ ਜਾਪਦਾ ਸਭ ਲੋਕ ਸੁਹੰਦੇ ਸੁਣੰਦੇ। ਮਹਾਰਾਜ ਕਹਿੰਦੇ ਭਗਤ ਸਾਰੇ ਜਗਤ ਵਿੱਚ ਉੱਘੇ ਹੋ ਜਾਂਦੇ ਹਨ, ਉਹਨਾਂ ਦੀ ਸੋਭਾ ਸਾਰੇ ਲੋਕ ਸੁਣਦੇ ਹਨ। ਹਨਾ, ਭਗਤਾਂ ਦੀ ਸੋਭਾ ਸੁਣਦੇ ਹੀ ਆ ਨਾ ਆਪਾਂ, ਪੈਂਤੀ ਮਹਾਂਪੁਰਖਾਂ ਦੀ ਬਾਣੀ ਆ, ਇਹਨਾਂ ਦੀ ਸੋਭਾ ਸਾਰੇ ਸੁਣਦੇ ਨੇ। ਸੁਖ ਨ ਪਾਇਨ ਮੁਗਧ ਨਰ ਸੰਤ ਨਾਲ ਖਾਂਦੇ। ਜੋ ਮੂਰਖ ਮਨੁੱਖ ਅਜਿਹੇ ਸੰਤਾਂ ਨਾਲ ਵੈਰ ਕਰਦੇ ਹਨ ਉਹ ਸੁੱਖ ਨਹੀਂ ਪਾਉਂਦੇ। ਗੁਰੂ ਨਾਲ ਵੀ ਵੈਰ ਆ ਨਾ, ਗੁਰੂ ਨਾਲ ਗੁਰੂ ਦੇ ਵੈਰੀ ਵੀ ਨੇ ਲੋਕ ਮੁੱਢ ਤੋਂ ਹੀ ਆ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਵੀ ਹੁਣ ਸ਼ਬਦ ਗੁਰੂ ਦੇ ਵੀ ਵੈਰੀ ਆ ਲੋਕ। ਆਪਾਂ ਖਬਰਾਂ ਸੁਣਦੇ ਰਹਿੰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ, ਅੰਗ ਪਾੜ ਕੇ ਰੂੜੀਆਂ ਤੇ ਸਿੱਟੇ ਗਏ, ਸੁਣਦੇ ਹਾਂ ਖਬਰਾਂ ਆਮ ਆਉਂਦੀਆਂ ਨੇ। ਸ਼ਬਦ ਗੁਰੂ ਦੇ ਵੀ ਲੋਕ ਦੁਸ਼ਮਣ ਨੇ।
ਤੇ ਮਹਾਰਾਜ ਨੇ ਦੱਸਿਆ ਭਾਈ, ਸੁਖ ਨ ਪਾਇਨ ਮੁਗਧ ਨਰ ਸੰਤ ਨਾਲ ਕਹੰਦੇ। ਜਿਹੜੇ ਗੁਰੂ ਸੰਤ ਦੇ ਨਾਲ ਮੂਰਖ ਗੁਰੂ ਸੰਤ ਦੇ ਨਾਲ ਵੈਰ ਕਰਦੇ ਹਨ, ਉਹ ਸੁੱਖ ਨਹੀਂ ਪਾਉਂਦੇ। ਮਹਾਰਾਜ ਕਹਿੰਦੇ, ਓਏ ਲੋਚਨ ਉਹਨਾਂ ਗੁਣੇ ਨੂੰ ਓਏ ਹੰਕਾਰ ਸੜੰਦੇ। ਮਹਾਰਾਜ ਕਹਿੰਦੇ ਉਹ ਦੁਖੀ ਛੱਡਦੇ ਤਾਂ ਹੰਕਾਰ ਵਿੱਚ ਹਨ, ਪਰ ਸੰਤ ਜਨਾਂ ਦੇ ਗੁਣਾਂ ਨੂੰ ਤਰਸਦੇ ਹਨ। ਦੇਖੋ, ਨਾਲੇ ਸਾੜਾ ਨਾਲੇ ਤਰਸਦੇ ਨੇ। ਓਏ ਵਿਚਾਰੇ ਕਿਆ ਕਰੇ ਜਾਂ ਭਾਗ ਤੁਰ ਮੰਦੇ। ਹੁਣ ਮਹਾਰਾਜ ਨੇ ਇਸ ਪੰਕਤੀ 'ਚ ਦੱਸਦਾ ਵੀ ਇਹਨਾਂ ਦੁਖੀ ਮਨੁੱਖਾਂ ਦੇ ਵੱਸ ਵੀ ਕੀ ਹੈ। ਮੁੱਢ ਤੋਂ ਹੀ ਮੰਦੇ ਕਰਮ ਕਰਨ ਕਰਕੇ ਮੰਦੇ ਸੰਸਕਾਰ ਹੀ ਉਹਨਾਂ ਦਾ ਭਾਗ ਹੈ, ਤੇ ਇਹਨਾਂ ਸੰਸਕਾਰਾਂ ਦੇ ਪੂਰੇ ਹੋਏ ਮੰਦੇ ਪਾਸੇ ਪਏ ਰਹਿੰਦੇ ਹਨ। ਮਾੜੇ ਸੰਸਕਾਰਾਂ ਦੇ ਕਾਰਨ ਹੀ ਮੰਦੇ ਪਾਸੇ ਪਏ ਰਹਿੰਦੇ ਹਨ, ਬੁਰਾਈਆਂ ਹੀ ਕਰਦੇ ਰਹਿੰਦੇ ਨੇ ਲੋਕ। ਜਿਹੜੇ ਗੁਰੂ ਦੇ ਪਿਆਰੇ ਨੇ ਉਹ ਭਾਈ ਰੱਬ ਦੀ ਬੰਦਗੀ 'ਚ ਲੱਗੇ ਰਹਿੰਦੇ ਨੇ। ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੇ ਨਾ ਸੰਧੇ। ਮਹਾਰਾਜ ਕਹਿੰਦੇ ਜੋ ਮਨੁੱਖ ਰੱਬ ਵੱਲੋਂ ਮੋਏ ਹੋਏ ਹਨ ਨਾ, ਉਹ ਕਿਸੇ ਦੇ ਸਕੇ ਨਹੀਂ। ਜਿਹਨੂੰ ਕਹਿੰਦੇ ਆ ਨਾ, ਇਹ ਨਹੀਂ ਕਿਸੇ ਦਾ ਸਕਾ, ਇਹਨੂੰ ਤਾਂ ਰੱਬ ਦੀ ਮਾਰ ਪਈ ਹੋਈ ਆ। ਆਪਾਂ ਆਮ ਜਿਹਾ ਸ਼ਬਦ ਬੋਲ ਦਿੰਦੇ ਹਾਂ, ਸੁਣਦੇ ਵੀ ਸੀ, ਇਹ ਰੱਬ ਦਾ ਮਾਰਿਆ, ਇਹ ਕਿਹਦਾ ਸਕਾ? ਸਕਾ ਹੁੰਦਾ ਹੇਤ ਪਿਆਰ ਵਾਲਾ। ਮਹਾਰਾਜ ਕਹਿੰਦੇ ਜੋ ਮਾਰੇ ਤਿਨ ਪਾਰ ਬ੍ਰਹਮ ਸੇ ਕਿਸੇ ਨਾ ਸੰਧੇ। ਉਹ ਕਿਸੇ ਦੇ ਸਕੇ ਨਹੀਂ ਹੈ ਜਿਨ੍ਹਾਂ ਨੂੰ ਪਾਰ ਬ੍ਰਹਮ ਪ੍ਰਭੂ ਦੀ ਮਾਰ ਪਈ ਹੋਈ ਹੈ। ਜੋ ਮਨੁੱਖ ਰੱਬ ਵੱਲੋਂ ਮੋਏ ਹੋਏ ਹਨ ਉਹ ਕਿਸੇ ਦੇ ਸਕੇ ਨਹੀਂ। ਬੈਰ ਕਰੇ ਨਿਰਵੈਰ ਨਾਲ ਧਰਮ ਨਿਆਏ ਪਚੰਦੇ। ਮਹਾਰਾਜ ਕਹਿੰਦੇ ਨਿਰਵੈਰਾਂ ਨਾਲ ਵੀ ਵੈਰ ਕਰਦੇ ਹਨ ਤੇ ਪਰਮਾਤਮਾ ਦੇ ਧਰਮ ਨਿਆਂ ਅਨੁਸਾਰ ਦੁਖੀ ਹੁੰਦੇ ਹਨ। ਜੋ ਜੋ ਸੰਤ ਸਰਾਪਿਆ ਸੇ ਫਿਰੇ ਭਵੰਦੇ। ਮਹਾਰਾਜ ਕਹਿੰਦੇ ਜੋ ਜੋ ਮਨੁੱਖ ਸੰਤ ਗੁਰੂ ਵੱਲੋਂ ਫਟਕਾਰੇ ਹੋਏ ਹਨ, ਭਾਵ ਗੁਰੂ ਦੇ ਦਰ ਤੋਂ ਵਾਂਝੇ ਹੋਏ ਹਨ, ਉਹ ਭਟਕਦੇ ਫਿਰਦੇ ਨੇ। ਪੇੜ ਮੰਡਾਹੂ ਕੱਟਿਆ ਤਿਸ ਡਾਲ ਸੁਹੰਦੇ, ਤਿਸ ਡਾਲ ਸੁਕੰਦੇ। ਮਹਾਰਾਜ ਕਹਿੰਦੇ ਜੋ ਰੁੱਖ ਮੁੱਢੋਂ ਪੁੱਟਿਆ ਜਾਏ ਉਸ ਦੇ ਟਾਹਣ ਵੀ ਸੁੱਕ ਜਾਂਦੇ ਹਨ।
ਤੇ ਅਸੀਂ ਵੀ ਮੁੱਢੋਂ ਉਖੜੇ ਫਿਰਦੇ ਹਾਂ, ਆਪਦੇ ਮੂਲ ਨੂੰ ਭੁੱਲੇ ਹੋਏ ਹਾਂ, ਪ੍ਰਭੂ ਪਰਮਾਤਮਾ ਨਾਲੋਂ ਟੁੱਟੇ, ਹੋਰੀ ਪਾਸੀਂ ਧੂੜ ਧੁੱਪ ਧੱਕੇ ਖਾਂਦਾ ਫਿਰਦਾ ਮਨੁੱਖ, ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ। ਇੱਥੇ ਇਹਦਾ ਭਾਵ ਇਹ ਆ ਵੀ ਪੇੜ ਮੰਡਾਹੂ ਕੱਟਿਆ ਤਿਸ ਡਾਲ ਸੁਕੰਦੇ, ਜੇ ਮੁੱਢ ਤੋਂ ਹੀ ਪੇੜ ਨੂੰ ਕੱਟਿਆ ਜਾਵੇ ਤਾਂ ਉਹਦੀਆਂ ਟਾਹਣੀਆਂ ਥੋੜ੍ਹੀ ਹਰੀਆਂ ਰਹਿਣਗੀਆਂ, ਉਹ ਵੀ ਸੁੱਕ ਜਾਣਗੀਆਂ। ਸ਼ਲੋਕ ਮਹੱਲਾ ਚੌਥਾ। ਅੰਤਰ ਹਰ ਗੁਰੂ ਧਿਆਏਂਦਾ ਵੱਡੀ ਵਡਿਆਈ। ਮਹਾਰਾਜ ਕਹਿੰਦੇ ਸਤਿਗੁਰੂ ਦੀ ਵਡਿਆਈ ਵੱਡੀ ਹੈ ਕਿਉਂਕਿ ਉਹ ਹਰੀ ਨੂੰ ਹਿਰਦੇ ਵਿੱਚ ਸਿਮਰਦਾ ਹੈ। ਤੁਸ ਦਿੱਤੀ ਪੂਰੇ ਸਤਿਗੁਰੂ ਘਟੇ ਨਾਹੀ ਇੱਕ ਤਿਲ ਕਿਸੇ ਦੀ ਘਟਾਈ। ਮਹਾਰਾਜ ਕਹਿੰਦੇ ਪੂਰੇ ਪ੍ਰਭੂ ਨੇ ਸਤਿਗੁਰੂ ਨੂੰ ਪ੍ਰਸੰਨ ਹੋ ਕੇ ਇਹੀ ਵਡਿਆਈ ਬਖਸ਼ੀ ਹੈ, ਇਸ ਕਰਕੇ ਕਿਸੇ ਦੇ ਘਟਾਇਆਂ ਰਤਾ ਵੀ ਨਹੀਂ ਘਟਦੀ। ਸਤਿਗੁਰੂ ਨੂੰ ਕਿਰਪਾ ਹੀ ਅਕਾਲ ਪੁਰਖ ਵਾਹਿਗੁਰੂ ਨੇ ਇੰਨੀ ਦਿੱਤੀ ਆ ਕਰਕੇ, ਇੰਨੀਆਂ ਦਾਤਾਂ ਦਿੱਤੀਆਂ ਨੇ, ਕਿਸੇ ਦਾ ਘਟਾਇਆ ਨਹੀਂ ਘਟਦਾ। ਸੱਚ ਸਾਹਿਬ ਸਤਿਗੁਰੂ ਕੇ ਬਲ ਹੈ, ਤਾਂ ਝੱਖ ਝੱਖ ਮਰੇ ਸਭ ਲੁਕਾਈ। ਮਹਾਰਾਜ ਕਹਿੰਦੇ ਜਦੋਂ ਸੱਚਾ ਖਸਮ ਪ੍ਰਭੂ ਸਤਿਗੁਰੂ ਦਾ ਅੰਗ ਪਾਲਦਾ ਹੈ ਤਾਂ ਸਾਰੀ ਦੁਨੀਆ ਭਾਵੇਂ ਪਈ ਝੱਖਾਂ ਮਾਰੇ, ਸਤਿਗੁਰੂ ਦਾ ਕੁਝ ਵਿਗਾੜ ਨਹੀਂ ਸਕਦੀ। ਇਤਿਹਾਸ ਗਵਾਹ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਦੇਖ ਲਓ, ਬਥੇਰੇ ਇਹਨਾਂ ਨੇ ਅੱਤਿਆਚਾਰ ਕੀਤੇ ਨੇ, ਬਥੇਰਾ ਕੁਛ ਕੀਤਾ। ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਵੀ ਸ਼ਹੀਦ ਕੀਤਾ, ਸਾਹਿਬਜ਼ਾਦਿਆਂ ਤੋਂ ਪਿਆਰੇ ਸਿੰਘ ਸਿੰਘਣੀਆਂ ਨੂੰ ਵੀ ਸ਼ਹੀਦ ਕੀਤਾ, ਕਿੰਨਾ ਕੁਛ ਕੀਤਾ, ਪਰ ਗੁਰੂ ਦਾ ਕੁਛ ਨਹੀਂ ਵਿਗਾੜ ਸਕੇ। ਗੁਰੂ ਅਟੱਲ ਹੈ, ਪੂਰਾ ਪੂਰਾ ਗੁਰੂ, ਕਿਉਂਕਿ ਗੁਰੂ ਤੇ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ ਹੈ। ਇਸ ਤਰ੍ਹਾਂ ਭਾਈ ਆਪਾਂ ਗੁਰੂ ਸਾਹਿਬ ਦੇ ਨਾਲ ਜੁੜੇ ਰਹੀਏ।